ਹਾਂਜੀ ਕਿਵੇਂ ਜੀ ਸਾਰੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਪਾਨਾ ਸਿੱਧੂ ਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ ਕੈਨੇਡਾ ਵਿੱਚ ਚੱਲ ਰਹੇ ਸਟੂਡੈਂਟਾਂ ਦੇ ਧਰਨੇ ਬਾਰੇ ਪਾਨਾ ਸਿੱਧੂ ਨੇ ਕੀ ਰਿਪਲਾਈ ਕੀਤਾ ਦਿਖਾਉਣਿਆ ਤੁਹਾਨੂੰ ਵੀਡੀਓ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਰਿਕਵੈਸਟ ਹੈ ਜੇ ਨਵੇਂ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਦੇ ਕਲਿੱਕ ਕਰਕੇ ਜਰੂਰ ਆਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਪੰਨਾ ਸਿੱਧੂ ਦੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਜਾਓ। ਬਾਕੀ ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਹਰ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਹਾਰੇ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਪਾਨਾ ਸਿੱਧੂ ਨੇ ਕੀ-ਕਿਆ ਸਟੂਡੈਂਟਾਂ ਦੇ ਕੈਨੇਡਾ ਵਿੱਚ ਚੱਲ ਰਹੇ ਧਰਨੇ ਬਾਰੇ ਦਿਖਾਉਂਿਆ ਵੀਡੀਓ। ਬਾਕੀ ਤੁਸੀਂ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇਗੇ ਜਰੂਰ ਜਾਇਓ। ਬਾਕੀ ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਨਾਲ ਉਦੋਂ ਤੱਕ ਧੰਨਵਾਦ। ਰੱਬ ਰਾਖਾ। ਦੋਸਤੋ ਜਿਹੜਾ ਹੈ ਕੈਨੇਡਾ ਦੇ ਵਿੱਚ ਧਰਨਾ ਚੱਲ ਰਿਹਾ ਸਟੂਡੈਂਟਾਂ ਦਾ ਇਹਦੇ ਬਾਰੇ ਮੈਂ ਗੱਲਬਾਤ ਕਰਨੀ ਆ ਮੈਂ ਸਟੂਡੈਂਟਾਂ ਦੇ ਹੱਕ ਦੇ ਵਿੱਚ ਆ ਇੱਥੋਂ ਵੀ ਜਿਹੜੀ ਇਹ ਪੰਜਾਬ ਦੇ ਸਟੂਡੈਂਟ ਨੇ ਮੈਂ ਬਹੁਤ ਵੱਡੀ ਲੜਾਈ ਲੜ ਕੇ ਹਟਿਆ ਦੀ ਤਕਰੀਬਨ ਤਕਰੀਉਣ ਵਾਲਾ ਦਾ ਇੱਕ 120 ਤੋਂ 30 ਕਰੋੜ ਰੁਪਏ ਤੱਕ ਸਟੂਡੈਂਟਾਂ ਦਾ ਇੱਥੇ ਵਾਪਸ ਕਰਵਾ ਚੁੱਕੇ ਆ ਅੱਜ ਜਿਹੜਾ ਕਿ ਕੰਮ ਕਿੰਨਾ ਜਾਂਟਾਂ ਨੇ ਪੰਜਾਬ ਦੇ ਨੇ ਠੱਗਿਆ ਵਿੱਚ ਕਿਉਂਕਿ ਲੀਡਰਾਂ ਨਾਲ ਨਾਲ ਨੇ ਤੁਹਾਨੂੰ ਸਭ ਨੂੰ ਇਹ ਪਤਾ ਹੈ ਜਿਹੜਾ ਇੱਥੋਂ ਥੋੜਾ ਠੱਗੀ ਹੋਈ ਆ ਸਰਕਾਰਾਂ ਦੇ ਤੇ ਲੀਡਰਾਂ ਦੇ ਕਰਕੇ ਥੋੜਾ ਠੱਗੀ ਹੋਈ ਆ

ਜਿੰਦੇ ਲਾਗੇ ਹੁਣ ਜਿਹੜੀ ਕਿ ਕਾਲਜਾਂ ਦੇ ਵਿੱਚ ਇੱਥੇ ਪੰਜਾਬ ਦੇ ਵਿੱਚ ਰੌਣਕ ਜਿਹੜੀ ਪਤਨੀ ਸ਼ੁਰੂ ਹੋਈ ਆ ਮੈਂ ਇਸ ਚੀਜ਼ ਤੋਂ ਮੁਨਕਰ ਨਹੀਂ ਹੁੰਦਾ ਕਿਉਂਕਿ ਇੱਥੇ ਕੰਮ ਨਹੀਂ ਹੈਗਾ ਇੱਥੇ ਸਰਕਾਰਾਂ ਦਾ ਇੱਥੇ ਲੀਡਰਾਂ ਦਾ ਚੰਗਾ ਕੰਮ ਨਹੀਂ ਹੈਗਾ ਕਿਉਂਕਿ ਸਾਰੀਆਂ ਜਿਹੜੇ ਪਘੌੜੇ ਨੇਗੇ ਕੋਈ ਲੋਕਾਂ ਦੇ ਇਨਸਾਫ ਕਰਕੇ ਨਹੀਂ ਰਾਜੀ ਪਰ ਚਾਹੁੰਦੇ ਆ ਕਿ ਜਿਹੜੀ ਇਹ جنگ ਆ ਜਿਹੜੀ ਜੇਖੋ ਲੜਾਈ ਆ ਆਪਾਂ ਪੰਜਾਬ ਨੂੰ ਜਿਹੜੀ ਸੁਧਾਰਨ ਦੀ ਲੜਾਈ ਉਹ ਜਾਰੀ ਆ ਪਰ ਜੇਕਰ ਕੋਈ ਵੀ ਸਟੂਡੈਂਟ ਮੈਂ ਇਹ ਗੱਲ ਕਹਿਣਾ ਉਹਨਾਂ ਵੀ ਜੇ ਸਰਕਾਰ ਇੱਥੇ ਧਿਆਨ ਦੇਵੇ ਜਿਹੜੇ ਇੱਥੇ 30-30 ਲੱਖ ਰੁਪਏ ਲਾ ਕੇ ਟੂਰ ਬਾਹਰ ਚ ਜਿਹਹੀ ਸਟੂਡੈਂਟ 5-5 ਲੱਖ ਰੁਪਿਆ ਜਿਹੜਾ ਲਾ ਕੇ ਗਏ ਹੁੰਦੇ ਤਰੀਕੇ ਨਾਲ ਆਪ ਦਾ ਫਾਇਦਾ ਲਾ ਕੇ ਬਾਹਰ ਗਏ ਹੁੰਦੇ ਲਿਮਟਿਡ ਪੈਸੇ ਲਾ ਕੇ ਬਾਹਰ ਗਏ ਹੁੰਦੇ ਤਾਂ ਇਹ ਕਿਸੇ ਨਾ ਕਿਤੇ ਨਾ ਕਿਤੇ ਪੰਜਾਬ ਆਉਣ ਬਾਰੇ ਵਾਪਸ ਵੀ ਸੋਚਦੇ ਪਰ ਹੁਣ ਇਹ ਦੇਖੋ ਇਹ ਸਟੂਡੈਂਟ ਹਜੇ ਵੀ ਇਹ ਸੋਚ ਰਹੇ ਨੇ ਕਿ ਸਾਡੀ ਜ਼ਿੰਦਗੀ ਉੱਥੇ ਬੀਤੇ ਅਸੀਂ ਉੱਥੇ ਪੱਕੇ ਹੋਈਏ ਉੱਥੇ ਰਹੀਏ ਪਰ ਇਹ ਪੰਜਾਬ ਬਾਰੇ ਆਉਣ ਬਾਰੇ ਸਟੂਡੈਂਟ ਕਿਉਂ ਨਹੀਂ ਸੋਚ ਰਹੇ ਕਿਉਂਕਿ ਤੂੰ 30-40 ਲੱਖ ਰੁਪਏ ਲਾ ਕੇ ਚੜੇ ਨੇਗੇ ਜ਼ਮੀਨਾਂ ਵੇਚ ਕੇ ਗਏ ਨੇਗੇ ਇਹਨਾਂ ਨੂੰ ਪਤਾ ਵੀ ਜੇ ਇੱਧਰ ਸੀ ਵਾਪਸ ਆਵਾਂਗੇ ਤਾਂ ਸਾਡਾ ਸਾਡੇ ਅੱਲੇ-ਪੱਲੇ ਤੇ ਕੁਝ ਨਹੀਂ ਹੈਗਾ ਅਸੀਂ ਮਾਪਿਓ ਤਾਂ ਇੰਨੇ ਪੈਸੇ ਲੈ ਕੇ ਗਏ ਆ ਜੇਕਰ ਇਹੇ ਸਟੂਡੈਂਟ 5-5 4-4 ਲੱਖ ਰੁਪਇਆ ਲਾ ਕੇ ਜੇ ਫੀਸਾਂ ਦੇ ਵਿੱਚ ਨਾ ਨਾ ਘਾਪਲਾ ਨਾ ਹੋਇਆ ਹੁੰਦਾ ਇੱਥੋਂ ਏਜੰਟ ਤਾਂ ਇੱਥੋਂ ਵਾਲੇ ਏਜੰਟ ਤਾਂ ਜਿਹੜੇ ਨੇ ਮਹਾਂਗਿਆ ਮਹਾਂਗਿਆ ਮਹਾਲੀ ਚੰਡੀਗੜ੍ਹ ਲੁਧਿਆਣੇ ਦੇ ਵਿੱਚ ਮਹਾਂਗਿਆ ਮਹਾਂਗਿਆ ਗੱਡੀਆਂ ਲਈ ਫੜਦੇ ਨੇ ਜਵਾਕਾਂ ਦੇ ਨਾਲ ਸਪਾਂਸਰ ਨੇ ਨਾ ਜਵਾਕਰ ਸ਼ਿਮਲੇ ਕਿਤੇ ਦਿੱਲੀ ਕਿਤੇ ਕਿਤੇ ਪੜਦੇ ਨੇ ਪਰ ਇਹ ਜਿਹੜੇ ਉੱਥੇ ਜਾ ਕੇ ਸੜਕਾਂ ਦੇ ਉੱਪਰ ਰੋਲ ਜਾਂਦੇ ਨੇ ਜਿਹੜੇ ਏਜੰਟਾਂ ਨਾਲ ਜਿਹੜੇ ਏਜੰਟਾਂ ਨੇ ਇਹ ਸਟੂਡੈਂਟ ਤਾ ਕਰਕੇ ਇਹ ਨੌਜਵਾਨੇ ਇਧਰ ਆਉਣ ਬਾਰੇ ਸੋਚ ਇਧਰ ਆਉਣ ਬਾਰੇ ਨਹੀਂ ਸੋਚ ਰਹੇ ਇਹਨਾਂ ਨੂੰ ਪਤਾ ਹੈ ਵੀ ਹੁਣ ਵੀ ਸਾਡਾ ਜੇ ਵਰਕ ਪਰਮਿਟ ਖਤਮ ਹੋ ਗਿਆ ਤਾਂ ਅਸੀਂ ਜਾਮਾ ਕਿ ਇਧਰ ਅਸੀਂ ਜਿਹੜਾ ਸਾਡੇ ਜੁਮੇ ਕਰਜਾ ਜਿਹੜਾ ਉਹ ਲਾਵਾ ਕਿਵੇਂ ਇਹ ਕਰਜਾ ਚੜਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਪੰਜਾਬ ਦੇ ਸਰਕਾਰ ਦੇ ਲੀਡਰਾਂ ਦਾ ਹੈ ਜਿਹੜੇ ਲੀਡਰਾਂ ਦੇ ਸਿਰ ਤੇ ਜਿੰਨੇ ਪੰਜਾਬ ਦੇ ਵਿੱਚ ਅੱਜ ਏਜੰਟ 1 ਲੱਖ ਦੇ ਤਕਰੀਬਨ ਦੇਗਣ ਪੰਜਾਬ ਦੇ ਵਿੱਚ ਏਜੰਟ ਹੋਇਆ ਬੈਠਾ ਥਾਂ ਥਾਂ ਤੇ ਘਰਾਂ ਦੇ ਵਿੱਚ ਇਮੀਗ੍ਰੇਸ਼ਨ ਖੁੱਲ ਗਏ ਪਿੰਡਾਂ ਦੇ ਵਿੱਚ ਖੁੱਲ ਗਏ ਸ਼ਹਿਰਾਂਾਂ ਤੇ ਆਈ ਹੈ ਕਿ ਨਹੀਂ ਇਹ ਕਾਰਨਾ ਇਸ ਕਰਕੇ ਚਾਹੁੰਦੇ ਆ ਕਿ ਉਸ ਟੂਨਡਾਂ ਦੇ ਜਿਹੜੀ ਜੰਗ ਆ ਪੰਜਾਬ ਦੇ ਸਟੂਡੈਂਟੋ ਜਿੰਨੇ ਵੀ ਤੁਸੀਂ ਬਾਹਰ ਕੈਨੇਡਾ ਅਮਰੀਕਾ ਦੇ ਵਿੱਚ ਬੈਠੇ ਹੋ ਆਸਟ੍ਰੇਲੀਆ ਦੇ ਵਿੱਚ ਬੈਠੇ ਹੋ ਤੁਹਾਨੂੰ ਇਸ ਚੀਜ਼ ਦਾ ਤੁਹਾਡੇ ਭਰਾ ਤੇ ਮਾਣ ਕਰਨਾ ਚਾਹੀਦਾ ਕਿ ਜਿਹੜੀ ਸਭ ਤੋਂ 2 ਸਾਲ ਹੋ ਗਏ ਤੁਹਾਡੀ ਇਹ ਲੜਾਈ ਏਡੀ ਵੱਡੀ ਬਿੱਡੀ ਨੂੰ ਇੱਥੇ ਸਿਰ ਘੜ ਦੀ ਬਾਜੀ ਲਾ ਕੇ ਲੜੀਆ ਕਿਤੇ ਜਿਹੜੀ ਲੜਾਈ ਤੁਹਾਡਾ ਅੰਦੋਲਨ ਮੈਂ ਲੜ ਰਿਹਾ ਨਾ ਇੱਥੇ ਇੱਕ ਵੀ ਪਰਸੈਂਟ ਦਾ ਮੈਂ ਕਿਤੇ ਕੰਪਰੋਮਾਈਜ਼ ਨਹੀਂ ਕੀਤਾ ਇਹਨਾਂ ਇਹਨਾਂ ਏਜੰਟਾਂ ਦੇ ਨਾਲ ਇੱਕ ਵੀ ਪਰਸੈਂਟ ਦਾ ਸਰਕਾਰ ਨਾਲ ਇੱਕ ਵੀ ਪਰਸੈਂਟ ਦਾ ਕੰਪਰੋਮਾਈਜ਼ ਨਹੀਂ ਕੀਤਾ ਤਾ ਕਰਕੇ ਜਿਹੜਾ ਕਿ ਅੱਜ ਪੰਜਾਬ ਦੇ ਸਕੂਲਾਂ ਦੇ ਕਾਲਜਾਂ ਦੇ ਵਿੱਚ ਰੌਣਕਾਂ ਪਰਤਣੇ ਨੂੰ ਸੁਰੂ ਵਾਪਸ ਹੋ ਜਾਈਆਂ ਤੇ ਕੋਈ ਇੰਨਾ ਪੈਸਾ ਵਾਪਸ ਹੋਣ ਦਾ ਕਾਰਨ ਕੀ ਹੈ ਇਹ ਥੋੜੀ ਜਿਹੜੀ ਲੜਾਈ ਹੈ ਨਾ ਲਕੀਰ ਖਿੱਚ ਕੇ ਲੜਾਈ ਲੜੀ ਹੈ ਇੱਕ ਵੀ ਕਿਸੇ ਏਜੰਟ ਦੇ ਨਾਲ ਜਾ ਕੇ ਚਾਹ ਕੌਫੀ ਸਾਂਝੀ ਨਹੀਂ ਕੀਤੀ ਇਹ ਤਾਂ ਕਰਕੇ ਆ ਦੇਖ ਲਓ ਕਿੰਨਿਆਂ ਨੂੰ ਜਾ ਕੇ ਤੁਸੀਂ ਦੇਖ ਲਓ ਆਪ ਵੀਡੀਓ ਦੇਖ ਲਓ ਕੱਢ ਕੇ ਕੋਈ ਕਿਸੇ ਏਜੰਟ ਨੂੰ ਏਜੰਟ ਕਿਸ ਨੂੰ ਜਾ ਕੇ ਫਾਰਚੂਨਰ ਗੱਡੀ ਦੇ ਦਿੰਦਾ ਕਿਸ ਨੂੰ ਪੁੱਛ ਦਿੰਦਾ ਕਿਸ ਨੂੰ ਪੁੱਛ ਦਿੰਦਾ ਮੇਰੇ ਤਾਂ ਘਰੇ ਐਡੇ ਐਡੇ ਥੈਲੇ ਪੈਸਿਆਂ ਦੇ ਘਰੇ ਭੇਜਦੇ ਸੀ 5 ਰੁਪਏ ਤੇ ਕਰ ਕੋਈ ਜਾਂ ਸਾਫ਼ ਨਹੀਂ ਕਰ ਸਕਦਾ ਜਿਹੜੀ ਥੋੜੀ ਜੰਗ ਲੜਾਈ ਲੜੀ ਐ ਜਦੋਂ ਕੋਈ ਵੀ ਲੀਡਰ ਕਿਸੇ ਵੀ ਤਰ੍ਹਾਂ ਦੀ ਲੜਾਈ ਲੜਦਾ ਨਾ ਲੜਾਈਆਂ ਉਦੋਂ ਅੰਦੋਲਨ ਉਦੋਂ ਹੌਲੇ ਪੈਂਦੇ ਨੇ ਉਹਦੋਂ ਨਾਲ ਉਦੋਂ ਹਾਰੇ ਜਾਂਦੇ ਨੇ ਜਦੋਂ ਕੰਪਰੋਮਾਈਜ਼ ਕਰਦੇ ਨੇ ਸਮਝੌਤਾ ਕਰਦੇ ਨੇ ਜਦੋਂ ਜਿੰਨਾ ਟਾਈਮ ਅੰਦੋਲਨ ਤੁਸੀਂ ਇਮਾਨਦਾਰੀ ਨਾਲ ਲੜ ਰਹੇ ਹੋ ਆਵਾਜ਼ ਬੁਲੰਦ ਕਰ ਰਹੇ ਹੋ ਉਦੋਂ ਅੰਦੋਲਨ ਜਿੱਤ ਵਾਲੀ ਵੱਧਾ ਹੁੰਦਾ ਇਸ ਕਰਕੇ ਚਾਹੁੰਦੇ ਆ ਕਿ ਇਹਨਾਂ ਦਾ ਪਹਿਲੀ ਗੱਲ ਤਾਂ ਜਿਹੜੀ ਮੈਂ ਕਹਣਾ ਸਾਡੀ ਪੰਜਾਬੀ ਕਮਿਊਨਿਟੀ ਉੱਤੇ ਸਾਹ ਦੇਵੇ ਨੌਜਵਾਨਾਂ ਦਾ ਪ੍ਰਥਮ ਇੰਨੇ ਨੇ ਪੈਸੇ ਇਥੋਂ ਲਾ ਕੇ ਗਏ ਨੇਗੇ ਤੇ ਅਗਲੀ ਗੱਲ ਮੈਂ ਇਹ ਕਹਿਣਾ ਚਾਹਣਾ ਜੋ ਸਟੂਡੈਂਟ ਉੱਥੇ ਇਸ ਟਾਈਮ ਹੁਣ ਉਹ ਸਥਿਤੀ ਹੰਡਾਰ ਰਹੇ ਨੇ ਆ ਜਿਹੜੇ ਹੋਰ ਸਟੂਡੈਂਟ ਨੇ ਇਧਰੋਂ ਉਹ ਜਾ ਕੇ ਉਹ ਹਾਲਾਤਾਂ ਦੇ ਵਿੱਚ ਨਾ ਉਹ ਹਾਲਾਤਾਂ ਦਾ ਫੇਸ ਨਾ ਕਰਨ ਉਹਨਾਂ ਨੂੰ ਜਾ ਕੇ ਉੱਧਰ ਦੁੱਖ ਨਾ ਭੋਗਣਾ ਪਵੇ ਚਾਹੁੰਆਂ ਕਿ ਇੱਥੇ ਪੰਜਾਬ ਦੇ ਵਿੱਚ ਜਿਹੜੀ ਮਾੜਾ ਮੋਟਾ ਲੀਡਰ ਜਾਗਣ ਮਾੜਾ ਮੋਟਾ ਹੁਣ ਤਾਂ ਖੰਬਲਾ ਮਾਰ ਲਓ ਯਾਰ ਇੱਥੇ ਸਾਰੇ ਜਣੇ ਹੁਣ ਤਾਂ ਇਕੱਠੇ ਹੋ ਕੇ ਜਿਹੜੀ ਇਹ ਆਪਣੀ ਜਿਹੜੀ ਇਹ ਇਹ ਜਿਹਨਾਂ ਨੇ ਪੰਜਾਬ ਦੇ ਵਿੱਚ ਗੰਦ ਪਾਇਆ ਇਮੀਗ੍ਰੇਸ਼ਨ ਵਾਲਾ ਇਹਦੇ ਦਾ ਆਪਾਂ ਖਿਲਾਫ ਇੱ ਵੱਡਾ ਮੈਂ ਮੋਰਚਾ ਖੁੱਲਣ ਲਈ ਜਾ ਰਿਹਾ ਇੱਥੇ ਵੀ ਮੇਰਾ ਸਾਥ ਦਿਓ ਤੇ ਬੜੇ ਇੱਥੇ ਭਜਾ ਦੇ ਤੇ ਬੜੇ ਆਉਣ ਵਾਲੇ ਸਮੇਂ ਦੇ ਵਿੱਚ ਭਜਾਉਣੇ ਆ ਇਸ ਕਰਕੇ ਸਟੂਡੈਂਟੋ ਜਿਨ੍ਹਾਂ ਨੇ ਭਰਾਓ ਪੈਸਾ ਕਮਾ ਲਿਆ ਜਿਨ੍ਹਾਂ ਨੇ ਕੁਝ ਕਰ ਲਿਆ ਕੋਸ਼ਿਸ਼ ਕਰੋ ਤੁਸੀਂ ਕਦੇ ਵੀ ਤੁਸੀਂ ਤਾਂ ਮੈਨੂੰ ਹੁਣ ਤੁਹਾਨੂੰ ਇਹ ਚੀਜ਼ ਦਾ ਪਤਾ ਹੈ ਕਿ ਉੱਥੋਂ ਵੀ ਪਾਸਪੋਰਟ ਦੇ ਪੱਕੇ ਹੋਣ ਨੂੰ ਵੀ ਕਦੇ ਖਬਰਾਂ ਕੀ ਪਤਾ ਹੁੰਦਾ ਆਪਦੀ ਧਰਤੀ ਆਪਣੀ ਧਰਤੀ ਹੁੰਦਾ ਕਦੋਂ ਅਗਲਾ ਬਗਾਨਾ ਕੱਢ ਕੇ ਮਾਰੇ ਉਸ਼ੀਸ਼ ਕਰੋ ਇੱਥੇ ਵਾਪਸ ਆਓ ਆਪਣੇ ਪੰਜਾਬ ਨੂੰ ਸਾਂਭੋ ਆਪਣੀ ਪੰਜਾਬ ਦੀ ਰਾਜਨੀਤੀ ਚੇਂਜ ਕਰੋ ਆਪਣੇ ਪੰਜਾਬ ਦਾ ਸਿਸਟਮ ਚੇਂਜ ਕਰੋ ਭਰਾਓ ਇੱਥੇ ਜਿਹੜੀ ਆਪਣੀ ਖੇਤੀਬਾੜੀ ਬਚਾਉਣ ਲਈ ਲੜੀਏ ਜਿੰਨੇ ਵੀ ਕਿਸਾਨਾਂ ਨੂੰ ਦੁਨੀਆਂ ਦੇ ਪੁੱਤ ਕਹੇ ਨੇ ਇੱਥੇ ਐਮਐਸਬੀ ਬਾਰੇ ਸੋਚੀਏ ਇੱਥੇ ਖੇਤੀਬਾੜੀ ਸੈਕਟਰ ਬਚਾਉਣ ਬਾਰੇ ਸੋਚੀਏ ਕਿਉਂ ਖੇਤੀਬਾੜੀ ਸੈਕਟਰ ਇੱਕ ਬਹੁਤ ਵੱਡਾ ਸੈਕਟਰ ਆ ਪੰਜਾਬ ਦਾ ਉਹਦੇ ਬਾਰੇ ਸਿਰ ਜੋੜ ਕੇ ਪੰਜਾਬ ਦੇ ਨੌਜਵਾਨ ਸੋਚਣ ਉੱਥੇ ਧਰਮਾਂ ਦੇ ਉੱਪਰ ਬੈਠੇ ਹੋ ਆ ਇੱਥੇ ਕਦੇ ਵੀ ਸਾਡੇ ਪੰਜਾਬ ਦੇ ਨੌਜਵਾਨ ਧਰਮਾਂ ਦੇ ਉੱਪਰ ਨਹੀਂ ਬੈਠੇ ਇਸ ਚੀਜ਼ ਦਾ ਮੈਨੂੰ ਬਹੁਤ ਮੈਂ ਚਿਕਰ ਕੋਈ ਵੀ ਧਰਨਾ ਕਿਸਾਨੀ ਦਾ ਮਜ਼ਦੂਰੀ ਦਾ ਆਪਣੇ ਹੱਕਾਂ ਦਾ ਧਰਨਾ ਮਿਸ ਨਹੀਂ ਕਰਿਆ ਇਹ ਨੌਜਵਾਨ ਨੂੰ ਇਹ ਮੇਰੀਆਂ ਗੱਲਾਂ ਤੇ ਵੀ ਥੋੜਾ ਸੋਚਿਓ ਵਿਚਾਰਿਓ ਅੱਜ ਮੈਂ ਤੁਹਾਡੇ ਨਾਲ ਇੱਥੇ ਵੀ ਲੜਾਈ ਲੜ ਰਿਹਾ ਉੱਥੇ ਵੀ ਤੁਹਾਡੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਉੱਥੇ ਵੀ ਆਪਣੇ ਬੰਦੇ ਤੁਹਾਡੇ ਧਰਨੇ ਦੇ ਵਿੱਚ ਭੇਜ ਰਹੇ ਹਾਂ ਆਪਣੇ ਬੰਦੇ ਉੱਥੇ ਉੱਥੇ ਧਰਨੇ ਦੇ ਵਿੱਚ ਮੈਂ ਕਿੰਨਿਆਂ ਨੂੰ ਕਿਹਾ ਕਿ ਉੱਥੇ ਖਾਣਾ ਪਚਾਓ ਕਿੰਨਾਂ ਨੂੰ ਕਿਹਾ ਉੱਥੇ ਤੁਹਾਡੀ ਮਦਦ ਕਰੋ ਜਿੰਨੇ ਮੇਰੀ ਪਰਸਨਲੀ ਬੰਦੇ ਨਾਲ ਗੱਲਬਾਤ ਹੋਈ ਆ ਤੁਹਾਡੇ ਉੱਥੇ ਧਰਨੇ ਦੇ ਵਿੱਚ ਮਿਹਰਬਾਨੀ ਕਿਉਂਦੇ ਵਾਸਤੇ ਰਹੋ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਮੇਰੇ ਦੋਸ ਮੇਰੀਆਂ ਗੱਲਾਂ ਤੇ ਗੌਰ ਜਰੂਰ ਕਰਿਓ ਆਪਾਂ ਪੰਜਾਬ ਨੂੰ ਕਿਵੇਂ ਬਦਲਣਾ ਪੰਜਾਬ ਨੂੰ ਕਿਵੇਂ ਆਪਣਾ ਸੁਧਾਰਨਾ ਇਹ ਮੇਰੀਆਂ ਗੱਲਾਂ ਤੇ ਜਰੂਰ ਗੌਰ ਕਰਨ ਸਟੂਡੈਂਟ ਕਿਵੇਂ ਪੰਜਾਬ ਨੂੰ ਆਪਾਂ ਇੱਥੇ ਚੰਗਾ ਪੰਜਾਬ ਬਣਾਉਣਾ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬੋਤ ਕਿੰਨੇ ਮਿੰਟ ਦੀ ਬਣ ਗਈ ਵੀਡੀਓ